ਜੇ ਜੁਗ ਚਾਰੇ ਆਰ ਜਾ ਖੋਰ ਦਸੂਣੀ ਹੋਏ ਨਵਾ ਖੰਡਾ ਵਿੱਚ ਜਾਣੀ ਐ ਲਾਲ ਚਲੇ ਸਭ ਕੋਏ ਚੰਗਾ ਨਾਮ ਰਖਾਇ ਕੈ ਜਸ ਕੀਰਤ ਜਗ ਲੇ ਜੇ ਤਿਸ ਨਦਰ ਨ ਆਵਈ ਤਾਂ ਬਾਤ ਨ ਪੁੱਛੇ ਕੇ ਕੀਟਾ ਅੰਦਰ ਕੀਟ ਕਰ ਦੋਸੀ ਦੋਸ਼ ਦਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਤੇਹਾ ਕੋਈ ਨ ਸੁਜਈ ਜੇ ਤਿਸ ਗੁਣ ਕੋਈ ਕਰੇ ਜਬਜੀ ਸਾਹਿਬ ਦੀ 7ਵੀਂ ਪੌੜੀ ਦੇ ਵਿੱਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਮਨੁੱਖ ਦੀ ਬੁਨਿਆਦੀ ਲਾਲਸਾ ਦਾ ਜ਼ਿਕਰ ਕਰਦੇ ਨੇ ਚਾਹਤ ਦਾ ਖਾਇਸ਼ ਦਾ ਪਰਾਣਾ ਦੇ ਗਹਿਰੇ ਤਲ ਦੇ ਚ ਜੀਵਨ ਦੀ ਆਸ ਬੜੀ ਪਰਬਲ ਹੈ ਜੀਵਨ ਦੀ ਲਾਲਸਾ ਬੜੀ ਪਰਬਲ ਹੈ ਔਰ ਇਹ ਹਕੀਕਤ ਹੈ ਕਿ ਜਿੰਨੀ ਪਰਬਲ ਜੀਵਨ ਦੀ ਲਾਲਸਾ ਹੋਵੇਗੀ ਉਤਨਾ ਹੀ ਪਰਬਲ ਮਰਨ ਦਾ ਭੈ ਹੋਵੇਗਾ ਇੱਕ ਸਿੱਕੇ ਦੇ ਇਹ ਦੋ ਪਹਿਲੂ ਨੇ ਔਰ ਇੱਕ ਪਹਿਲੂ ਅਲੱਗ ਨਹੀਂ ਕੀਤਾ ਜਾ ਸਕਦਾ ਜੀਵਨ ਦੀ ਜਿੰਨੀ ਵੱਡੀ ਲਾਲਸਾ ਮਰਨ ਦਾ ਉਤਨਾ ਹੀ ਵੱਡਾ ਭੈ ਕਿਸੇ 마ਸੂਮ ਬੱਚੇ ਨੂੰ ਜਦ ਕੋਈ ਬਜ਼ੁਰਗ ਅਸੀਸ ਵੀ ਦਿੰਦਾ ਹੈ ਤਾਂ ਇਹ ਹੀ ਕਹਿੰਦਾ ਹੈ ਤੇਰੀ ਉਮਰ ਬਹੁਤ ਵੱਡੀ ਹੋਵੇ ਤੂੰ ਹਜ਼ਾਰਾਂ ਸਾਲ ਤੱਕ ਜੀਵੇ ਤੂੰ ਬਹੁਤ ਵੱਡੀ ਉਮਰ ਭੋਗੇ ਤੂੰ ਬਹੁਤ ਵੱਡੀ ਉਮਰ ਭੋਗਣਾ ਕੋਈ ਅਸੀਸ ਨਹੀਂ ਹੈ ਇਨੂੰ ਆਸ਼ੀਰਵਾਦ ਨਹੀਂ ਸਮਝਣਾ ਚਾਹੀਦਾ। ਪ੍ਰithvi ਦੇ ਉੱਤੇ ਐਸੇ ਦਰਖਤ ਖੜੇ ਨੇ ਜਿਨ੍ਹਾਂ ਦੀ ਉਮਰ 2000 ਸਾਲ ਤੋਂ ਵੀ ਜ਼ਿਆਦਾ ਹੈ। ਅਜਗਰ ਸੱਪ ਕਹਿੰਦੇ ਨੇ ਬਹੁਤ ਲੰਬੀ ਉਮਰ ਰੱਖਦਾ ਹੈ। ਸਾਗਰ ਦੇ ਵਿੱਚ ਅਨੇਕਾਂ ਐਸੀਆਂ ਮੱਛਲੀਆਂ ਨੇ ਜੋ 5-500 ਸਾਲ ਤੋਂ ਵੀ ਜ਼ਿਆਦਾ ਜ਼ਿੰਦਾ ਰਹਿ ਸਕਦੀਆਂ ਨੇ। ਤੋ ਜ਼ਿਆਦਾ ਜੀਵਣਾ कोई खास मैंने नहीं रखदा सफल जीवन जीवणा धर्म ਦਾ ਇਹ ਮੂਲ ਉਪਦੇਸ਼ ਹੈ ਲੰਮੀ ਉਮਰ ਭੋਗਣੀ ਇਹ ਕੋਈ ਬਹੁਤ ਵੜਿਆਈ ਨਹੀਂ ਚੰਗੀ ਜ਼ਿੰਦਗੀ ਭੋਗਣੀ ਇਹ ਵੜਿਆਈ ਹੈ तो सतगुरुदेव जी महाराज ਦਾ ਫਰਮਾਨ ਹੈ ਕਿ ਜੀਵਨ ਦੀ ਚੋਂ ਕਿ ਪਹਿਲੀ ਲਾਲਸਾ ਵੱਡੀ ਉਮਰ ਹੈ ਜ਼ਿਆਦਾ ਜੀਵਣਾ ਹੈ ਰੋਗਾਂ ਦੇ ਚ ਗਰਸਿਆ ਹੋਇਆ ਮਨੁੱਖ ਜੋ ਦਾਇਮੀ ਰੋਗੀ ਹੈ ਦਿਨ ਰਾਤ ਰੋਗ ਦੀ ਪੀੜਾ ਵਿੱਚ ਬਿਥੀਤ ਹੋ ਰਿਹਾ ਹੈ ਉਹ ਵੀ ਜੀਵਣਾ ਚਾਹੁੰਦਾ ਹੈ ਬੁੱਢਾ ਹੋ ਗਿਆ ਹੈ ਹੱਡੀਆਂ ਦਾ ਢਾਂਚਾ ਹੋ ਗਿਆ ਹੈ ਚੱਲਣ ਦੀ ਸਮਰੱਥਾ ਨਹੀਂ ਰਹੀ ਸੁਣਨ ਦੀ ਸਮਰੱਥਾ ਨਹੀਂ ਰਹੀ ਕੂਵਤੇ ਗੋਆਏ ਵੀ ਨਹੀਂ ਰਹੀ ਸੋਚ ਸ਼ਕਤੀ ਵੀ ਨਹੀਂ ਰਹੀ ਪਰ ਜੀਵਣਾ ਉਹ ਵੀ ਚਾਹੁੰਦਾ ਹੈ ਜੀਵਨ ਦੀ ਬਹੁਤ ਵੱਡੀ ਪਰਬਲ ਲਾਲਸਾ ਇਸ ਬੁੱਢੇ ਦੇ ਅੰਦਰ ਵੀ ਮੌਜੂਦ ਹੈ। ਔਰ ਜਿਤਨਾ ਪਰਬਲ ਜੀਵਨ ਦੇ ਅੰਦਰ ਕੋਈ ਲਾਲਸਾ ਰੱਖੇਗਾ ਉਤਨਾ ਹੀ ਮੌਤ ਦੇ ਭੈ ਤੋਂ ਭੈ ਭੀਤ ਹੋਵੇਗਾ। ਤੋ ਸਤਗੁਰudev ਜੀ ਮਹਾਰਾਜ ਕਹਿੰਦੇ ਨੇ ਉਮਰ ਇਤਨੀ ਲੰਬੀ ਹੋਵੇ ਕਿਤਨੀ ਜੇ ਯੁਗ ਚਾਰੇ ਆਰ ਜਾ ਰੂਹੇ ਜ਼ਮੀਨ ਦੇਤੇ ਇਤਨੀ ਵੱਡੀ ਉਮਰ ਅੱਜ ਤੱਕ ਤੇ ਕਿਸੇ ਦੀ ਹੋਈ ਨਹੀਂ। ਲੇਕਿਨ ਸਤਗੁਰੂ ਦੇਵ ਜੀ ਮਹਾਰਾਜ ਕਹਿੰਦੇ ਨੇ 500 ਬਰੇ ਜੀਵਣਾ ਹਜ਼ਾਰ ਸਾਲ ਜੀਵਣਾ ਕੋਈ ਬਹੁਤ ਵੱਡੀ ਗੱਲ ਨਹੀਂ ਕੋਈ ਜੀਵੇ ਚਾਰ ਯੁੱਗਾਂ ਤੱਕ ਇਤਨੀ ਲੰਬੀ ਜ਼ਿੰਦਗੀ ਕਿਸੇ ਨੂੰ ਪ੍ਰਾਪਤ ਹੋ ਜਾਏ ਜੇ ਜੁਗ ਚਾਰੇ ਆਰ ਜਾ ਹੋਰ ਦਸੂਣੀ ਹੋਏ ਇੱਕ ਇੱਕ ਯੁਗ ਦੀ ਉਮਰ ਵੀ ਪ੍ਰਾਣਿਕ ਗ੍ਰੰਥਾਂ ਦੇ ਮੁਤਾਬਕ ਲੱਖਾਂ ਸਾਲ ਦੀ ਹੈ ਤੇ ਹੁਣ ਚਾਰ ਯੁੱਗਾਂ ਦੀ ਉਮਰ ਤੇ ਕਾਫੀ ਬਣਦੀ ਹੈ ਤੇ ਸਤਿਗੁਰਦੇਵ ਜੀ ਮਹਾਰਾਜ ਕਹਿੰਦੇ ਨੇ ਇਹ ਹੋਰ 10 ਗੁਣਾ ਵੱਧ ਜਾਏ ਇਤਨੀ ਲੰਬੀ ਉਮਰ ਹੋਵੇ ਜੇ ਯੁੱਗ ਚਾਰੇ ਆਰ ਜਾ ਹੋਰ ਦਸ ਹੋਣੀ ਹੋਏ ਤੋਂ ਪ੍ਰਥਮ ਲਾਲਸਾ ਜੀਵਨ ਦੀ ਦੂਸਰੀ ਲਾਲਸਾ ਮਨੁੱਖ ਦੇ ਅੰਦਰ ਇਹ ਆਉਂਦੀ ਹੈ ਕਿ ਹਰ ਬੰਦਾ ਮੈਨੂੰ ਚੰਗਾ ਚੰਗਾ ਆਖੇ ਮਹਾਨ ਆਖੇ ਹਰ ਬੰਦੇ ਦੀ ਜ਼ਬਾਨ ਦੇਤੇ ਮੇਰੀ ਉਪਮਾ ਹੋਵੇ ਮੇਰੀ ਤਾਰੀਫ ਹੋਵੇ ਮਨੁੱਖ ਦੀ ਬੁਨਿਆਦੀ ਭੁੱਖਾਂ ਦੇ ਚੋਂ ਇਹ ਵੀ ਇੱਕ ਭੁੱਖ ਹੈ ਜਿੱਥੇ ਬਹੁਤ ਲੰਬੀ ਉਮਰ ਭੋਗਣਾ ਚਾਹੁੰਦਾ ਹੈ ਉੱਥੇ ਇਹ ਵੀ ਚਾਹੁੰਦਾ ਹੈ ਕਿ ਹਰ ਇੱਕ ਦੀ ਰਸਨਾ ਤੇ ਮੇਰਾ ਜ਼ਿਕਰ ਹੋਵੇ ਹਰ ਇੱਕ ਜ਼ਬਾਨ ਮੇਰੀ ਤਾਰੀਫ ਕਰੇ ਮੇਰੀ ਉਪਮਾ ਦੇ ਪੁੱਲ ਬਣਨੇ ਤਾਂ ਪਾਦਸ਼ਾਹ ਦਾ ਫਰਮਾਨ ਹੈ ਨਵਾਂ ਖੰਡਾਂ ਵਿੱਚ ਜਾਣੀ ਹੈ ਨਾਲ ਚਲੇ ਸਭ ਕੋ ਸਿਰਫ ਵੱਡੀ ਉਮਰ ਹੀ ਨਾ ਆਵੇ ਬਲਕੇ ਨਵ ਖੰਡ ਪ੍ਰithvi ਵਿੱਚ ਜਾਣਿਆ ਜਾਏ ਕਿਸੇ ਦੀ ਤਾਂ ਸਿਰਫ ਵਾਕਫੀਤ ਆਪਣੇ ਘਰ ਦੇ ਚ ਹੀ ਹੁੰਦੀ ਹੈ ਘਰ ਦੀ ਚਾਰ ਦਿਵਾਰੀ ਵਿੱਚ ਹੀ ਲੋਕੀ ਜਾਣਦੇ ਨੇ ਉਸ ਨੂੰ ਇਸ ਤੋਂ ਜ਼ਿਆਦਾ ਕਿਸੇ ਨੂੰ ਕੋਈ ਨਹੀਂ ਪਤਾ ਲੇਕਿਨ ਕੁਝ ਇੱਕ ਮਨੁੱਖ ਐਸੇ ਹੁੰਦੇ ਨੇ ਕਿ ਉਹਨੂੰ ਮੁਹੱਲੇ ਵਾਲੇ ਵੀ ਜਾਣਦੇ ਨੇ ਜਿਸ ਕਲੋਨੀ ਦੇ ਚੋਰਾ ਹੁੰਦਾ ਹੈ ਸਾਰੇ ਉਸ ਨੂੰ ਜਾਣਦੇ ਨੇ ਉਸ ਦੀ ਇਸਤਨੀ ਚਰਚਾ ਹੁੰਦੀ ਹੈ ਕਈ ਦਫਾ ਇਸ ਤੋਂ ਜ਼ਿਆਦਾ ਮਨੁੱਖ ਸਮਰੱਥ ਬਣ ਜਾਂਦਾ ਹੈ ਤੇ ਜਿਸ ਸ਼ਹਿਰ ਦੇ ਰਹਿੰਦਾ ਹੈ ਸਾਰੇ ਦੇਸ਼ ਵਾਸੀ ਸਾਰੇ ਸ਼ਹਿਰ ਵਾਸੀ ਉਸ ਨੂੰ ਜਾਣਦੇ ਨੇ ਸਾਰੇ ਦੇਸ਼ ਵਾਸੀ ਉਸ ਨੂੰ ਜਾਣਦੇ ਨੇ ਔਰ ਕਈ ਦਫਾ ਐਸਾ ਵੀ ਹੁੰਦਾ ਹੈ ਕਿ ਸਾਰਾ ਸੰਸਾਰ ਉਸ ਨੂੰ ਜਾਣਦਾ ਹੈ। ਇਤਨੀ ਉਸ ਦੀ ਪ੍ਰਤਿਸ਼ਟਾ ਹੋ ਜਾਂਦੀ ਹੈ। ਇਤਨੀ ਉਸ ਦੀ ਜਗਤ ਦੇ ਚਰਚਾ ਹੋ ਜਾਂਦੀ ਹੈ। ਸਾਰੇ ਸੰਸਾਰ ਵਿੱਚ ਉਹਦੀ ਗੱਲ ਚੱਲਦੀ ਹੈ। ਤਾਂ ਪਾਤਸ਼ਾਹ ਕਹਿੰਦੇ ਨੇ ਸਿਰਫ ਇਹ ਹੀ ਨਾ ਹੋਵੇ ਕਿ ਉਸ ਦੀ ਉਮਰ ਬਹੁਤ ਵੱਡੀ ਹੋਵੇ। ਨੌਖੰਡ ਪ੍ਰਿਥਵੀ ਵਿੱਚ ਜਾਣਿਆਂ ਵੀ ਜਾਏ। ਨੌਖੰਡ ਪ੍ਰਿਥਵੀ ਵਿੱਚ ਸਾਰਿਆਂ ਨੂੰ ਪਤਾ ਵੀ ਹੋਵੇ ਕਿ ਇਸ ਢੰਗ ਦਾ ਵੀ ਕੋਈ ਮਨੁੱਖ ਹੈ। ਪਰ ਸਹਿਬ ਨਾਲ ਕਹਿੰਦੇ ਨੇ ਨਾਲ ਚਲੇ ਸਭ ਕੋਏ ਉਹ ਜਿਸ ਪਾਸੇ ਜਾਵੇ ਉਹਦੇ ਨਾਲ ਹਾਮੀ ਭਰਨ ਵਾਲੇ ਸਾਰੇ ਯੋਨ ਮਜਾਲੇ ਕੋਈ ਇਨਕਾਰ ਕਰ ਜਾਏ ਕੋਈ ਸਾਹਮਣੇ ਖੜਾ ਹੋ ਜਾਏ ਉਹਦੇ ਨਕਸ਼ੇ ਕਦਮ ਤੇ ਚੱਲਣ ਵਾਲੇ ਹੋਣ ਜਿੱਧਰ ਉਹ ਚਲੇ ਜਗਤ ਉਸ ਪਾਸੇ ਚਲੇ ਜੋ ਕੁਝ ਉਹ ਬੋਲੇ ਜਗਤ ਉਹੀ ਕੁਝ ਕਰੇ ਇਤਨੀ ਵੱਡੀ ਕੋਈ ਸਮਰੱਥਾ ਦਾ ਮਾਲਕ ਹੋ ਜਾਏ ਪਾਤਸ਼ਾਹ ਕਹਿੰਦੇ ਨੇ ਫਿਰ ਹੋਰ ਵੀ ਉਸ ਦੇ ਕੋਲ ਖੂਬੀਆਂ ਆਵਨ ਚੰਗਾ ਨਾਮ ਰਖਾਏ ਕੇ ਜਸ ਕੀ ਰਤ ਜਗਲੇ ਇਤਨਾ ਉਸ ਦਾ ਨਾਮ ਚੰਗਾ ਹੋ ਜਾਏ ਕਿ ਸੰਸਾਰ ਦੀ ਹਰ ਜ਼ਬਾਨ ਦੇਤੇ ਉਸ ਦੀ ਕੀਰਤੀ ਹੋਵੇ ਉਸ ਦਾ ਜਸ ਹੋਵੇ ਉਸ ਦੀ ਮਹਿਮਾ ਹੋਵੇ ਮਹਾਰਾਜ ਕਹਿੰਦੇ ਨੇ ਇਤਨੀਆਂ ਖੂਬੀਆਂ ਦਾ ਵੀ ਕੋਈ ਮਾਲਕ ਬਣ ਜਾਏ ਤਾਂ ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੇ ਕੇ ਜੇ ਪ੍ਰਮਾਤਮਾ ਦੀ ਨਿਗਾਹ ਦੇ ਥੱਲੇ ਨਹੀਂ ਆਇਆ ਤਾਂ ਅੱਗੇ ਕਿਸੇ ਨੇ ਗੱਲ ਨਹੀਂ ਪੁੱਛਣੀ ਭਾਵੇਂ ਜੀਵਨ ਵਿਅਰਥ ਚਲਾ ਗਿਆ ਮਨੁੱਖਾਂ ਦੀ ਨਜ਼ਰਾਂ ਤੋਂ ਉੱਚਾ ਉੱਠਣਾ ਆਸਾਨ ਹੈ ਪ੍ਰਮਾਤਮਾ ਦੀ ਨਿਗਾਹ ਦੇ ਥੱਲੇ ਆ ਜਾਣਾ ਉਖਾਏ ਬਹੁਤ ਘਟਨਾ ਹੈ ਜੀਵਨ ਦੀ ਪਰਬਲ ਲਾਲਸਾ ਇਸ ਗੱਲ ਦਾ ਸਬੂਤ ਹੈ ਕਿ ਜੀਵਨ ਦੇ ਵਿੱਚ ਕੋਈ ਪੂਰਨਤਾ ਪ੍ਰਾਪਤ ਨਹੀਂ ਹੋਈ ਜਿਸ ਦਿਨ ਪੂਰਨਤਾ ਪ੍ਰਾਪਤ ਹੋ ਜਾਂਦੀ ਹੈ ਜੀਵਨ ਦੀ ਲਾਲਸਾ ਖਤਮ ਹੋ ਜਾਂਦੀ ਹੈ ਜਿਸ ਦਿਨ ਪੂਰਨਤਾ ਪ੍ਰਾਪਤ ਹੋ ਜਾਂਦੀ ਹੈ ਮਰਨ ਦਾ ਭੈ ਵੀ ਖਤਮ ਹੋ ਜਾਂਦਾ ਹੈ ਬੁਨਿਆਦੀ ਰੂਪ ਵਿੱਚ ਤੇ ਭੈ ਮਨੁੱਖ ਦੇ ਅੰਦਰ ਇੱਕੋ ਹੀ ਹੈ ਮਰਨ ਦਾ ਹੋਰ ਕੋਈ ਭੈ ਨਹੀਂ ਹੈ ਮਨੁੱਖ ਜਦ ਵੀ ਡਰਦਾ ਹੈ ਮੌਤ ਤੋਂ ਡਰਦਾ ਹੈ ਸੱਤ ਤੋਂ ਮਨੁੱਖ ਨਹੀਂ ਡਰਦਾ ਸਰਪ ਦੇ ਅੰਦਰ ਛੁਪੀ ਹੋਈ ਉਸ ਨੂੰ ਆਪਣੀ ਮੌਤ ਦਿਖਾਈ ਦਿੰਦੀ ਹੈ ਉਸ ਤੋਂ ਡਰਦਾ ਹੈ ਮਨੁੱਖ ਸ਼ੇਰ ਤੋਂ ਨਹੀਂ ਡਰਦਾ ਸ਼ੇਰ ਦੇ ਅੰਦਰ ਉਸ ਨੂੰ ਆਪਣੀ ਮੌਤ ਦਿਖਾਈ ਦਿੰਦੀ ਹੈ ਇਸ ਵਾਸਤੇ ਇੱਕ ਪਾਸੇ ਹੁੰਦਾ ਹੈ ਔਰ ਅਗਾਹ ਚੱਲিয়ে ਮਨੁੱਖ ਦੇ ਅੰਦਰ ਇਹ ਜਿਹੜਾ ਪਰਬਲ ਭੈ ਹੈ ਰੋਮ ਰੋਮ ਦੇ ਵਿਚ ਵਪਕਰ ਇਸ ਵਸਤੇ ਸਿਆਣੇ ਕਹਿੰਦੇ ਨੇ ਕਿ ਧਰਮ ਦੀ ਮੂਲ ਸਿੱਖਿਆ ਇਨਹੀ ਦੋ ਗੱਲਾਂ ਦੇ ਉੱਪਰ ਖੜੀ ਐ ਕਿ ਜੀਵਨ ਦੀ ਲਾਲਸਾ ਤ ਉੱਚੇ ਹੋ ਜਾਣਾ ਤੇ ਮਰਨ ਦੇ ਭੈ ਤੋਂ ਰਹਿਤ ਹੋ ਜਾਣਾ ਭੈ ਤੇ ਮਰਨ ਦਾ ਹੀ ਐ ਤੇ ਮੌਤ ਸ਼ਾਸਤਰਕਾਰਾਂ ਨੇ ਕਈ ਤਰ੍ਹਾਂ ਦੀ ਮੰਨੀ ਐ ਆਰਥਿਕ ਮੌਤ ਰਾਜਨੀਤਿਕ ਮੌਤ ਸਮਾਜਿਕ ਮੌਤ ਧਾਰਮਿਕ ਮੌਤ ਸਰੀਰਕ ਮੌਤ ਬੌਧਿਕ ਮੌਤ ਮੌਤ ਦੇ ਇਹਨੇ अनेका ਪਹਿਲੂ ਨੇ ਆਰਥਿਕ ਮੌਤ ਦਿਵਾਲੀਆ ਹੋ ਗਿਆ ਬਾਲ ਬਾਲ ਕਰਜ਼ਾਈ ਹੋ ਗਿਆ ਦੇਣਾ ਸਾਰਿਆਂ ਦਾ ਹੈ ਲੈਣਾ ਕਿਸੇ ਕੋਲ ਵੀ ਨਹੀਂ ਲੋਕੀ ਕਹਿੰਦੇ ਨੇ ਇਸ ਦੀ ਤੇ ਆਰਥਿਕ ਤੌਰ ਤੇ ਮੌਤ ਹੋ ਗਈ ਇਹ ਤੇ ਖਤਮ ਹੋ ਗਿਆ ਅਰਥ ਦੀ ਦੁਨੀਆ ਵਿੱਚ ਇਹ ਮਿਟ ਗਿਆ। ਧਨ ਦੀ ਦੁਨੀਆ ਵਿੱਚ ਇਹ ਖਤਮ ਹੋ ਗਿਆ। ਤੋਂ ਚਰਚਾ ਚੱਲ ਪੈਂਦੀ ਏ ਇਹਦੀ ਆਰਥਿਕ ਤੌਰ ਤੇ ਮੌਤ ਹੋ ਗਈ। ਸਮਾਜਿਕ ਮੌਤ ਕੋਈ ਕਲੰਕ ਲੱਗ ਗਿਆ ਹੈ। ਕੋਈ ਦਾਗ ਲੱਗ ਗਿਆ ਹੈ। ਜਗਤ ਦੇਚ ਅਪਜੱਸ ਹੋ ਗਿਆ ਹੈ। ਤੋਂ ਆਮ ਚਰਚਾ ਚੱਲ ਪੈਂਦੀ ਏ ਬਈ ਇਸ ਬੰਦੇ ਦੀ ਤੇ ਸਮਾਜਿਕ ਤੌਰ ਤੇ ਮੌਤ ਹੋ ਗਈ ਹੈ। ਮੁੜ ਕੇ ਇਸ ਦੀ ਪ੍ਰਤਿਸ਼ਠਾ ਬਣ ਸਕੇ ਇਹਦੀ ਇੱਜ਼ਤ ਮਾਣ ਵਡਿਆਈ ਬਣ ਸਕੇ ਗੱਲ ਔਖੀ ਜਿਸ ਤਰ੍ਹਾਂ ਮਰਦਾ ਜ਼ਿੰਦਾ ਨਹੀਂ ਹੋ ਸਕਦਾ ਇਸ ਢੰਗ ਦੀ ਵੀ ਕਿਸੇ ਵਕਤ ਸਮਾਜਿਕ ਤੌਰ ਤੇ ਬੰਦੇ ਦੀ ਮੌਤ ਹੋ ਜਾਂਦੀ ਹੈ ਮੁੜ ਕੇ ਸਮਾਜ ਦੇ ਚ ਰਤਬਾ ਪ੍ਰਾਪਤ ਕਰਨਾ ਔਖਾ ਹੋ ਜਾਂਦਾ ਹੈ ਸਰੀਰਕ ਮੌਤ ਆਉਂਦੇ ਹੋਏ ਸਵਾਸ ਨਾ ਆਵਨ ਚੱਲਦੇ ਹੋਏ ਸਵਾਸ ਰੁਕ ਗਏ ਸਰੀਰਕ ਮੌਤ ਔਰ ਇਸੇ ਤਰੀਕੇ ਨਾਲ ਬੁੱਧੀ ਦੇ ਵਿਚਾਰਾਂ ਦੀ ਸ਼ਕਤੀ ਹੀ ਖਤਮ ਹੋ ਗਈ ਆਉਂਦੇ ਹੋਏ ਵਿਚਾਰ ਰੁਕ ਗਏ ਜੈਸੇ ਕਿ ਪਾਗਲ ਹੈ ਇਹਦੀ ਬੌਧਿਕ ਤੌਰ ਤੇ ਮੌਤ ਹੈ ਦਿਮਾਗੀ ਤੌਰ ਤੇ ਮਰ ਚੁਕਿਆ ਹੈ ਸਰੀਰਕ ਤੌਰ ਤੇ ਤੇ ਜ਼ਿੰਦਾ ਹੈ ਬੌਧਿਕ ਤੌਰ ਤੇ ਮਰਦਾ ਹੈ ਪਾਗਲ ਉਹਦੇ ਕੋਲ ਸਰੀਰ ਦੀ ਜ਼ਿੰਦਗੀ ਤੇ ਹੈ ਉਹਦੇ ਕੋਲ ਬੌਧਿਕ ਜੀਵਨ ਨਹੀਂ ਹੈ ਉਹਦੇ ਕੋਲ ਦਿਮਾਗੀ ਜ਼ਿੰਦਗੀ ਨਹੀਂ ਹੈ ਇਹ ਬੌਧਿਕ ਜਿਸ ਦੇ ਕੋਲ ਜ਼ਿੰਦਗੀ ਨਹੀਂ ਹੈ ਉਹ ਤੇ ਮਨੁੱਖਤਾ ਤੋਂ ਵੀ ਥੱਲੇ ਚਲਾ ਜਾਂਦਾ ਹੈ ਬਲਕਿ ਪਸ਼ੂਆਂ ਤੋਂ ਵੀ ਕਈ ਦਫਾ ਜ਼ਿਆਦਾ ਥੱਲੇ ਚਲਾ ਜਾਂਦਾ ਹੈ ਇਸ ਵਾਸਤੇ ਦਰਿੰਦੇ ਪਸ਼ੂਆਂ ਤੋਂ ਜਿੱਥੇ ਭੈ ਲੱਗਦਾ ਹੈ ਪਾਗਲ ਤੋਂ ਵੀ ਡਰ ਲੱਗਦਾ ਹੈ ਕਿਉਂਕਿ ਬੌਧਿਕ ਤੌਰ ਤੇ ਮਰਿਆ ਹੋਇਆ ਹੈ ਸਿਰਫ ਸਰੀਰਕ ਤਲ ਦੇ ਤੇ ਜੀ ਰਿਹਾ ਹੈ ਤੋ ਭੈ ਮਰਨ ਦਾ ਹੈ ਇਹ ਮਰਨ ਚਾਹ ਬੌਧਿਕ ਹੋਵੇ ਚਾਹ ਸਰੀਰਕ ਹੋਵੇ ਚਾਹੇ ਸਮਾਜਿਕ ਹੋਵੇ ਔਰ ਚਾਹੇ ਆਰਥਿਕ ਹੋਵੇ ਤੇ ਚਾਹੇ ਰਾਜਨੀਤਿਕ ਹੋਵੇ ਸਮੁੱਚੀ ਦੁਨੀਆ ਦੇ ਹਰ ਦੇਸ਼ ਦੇ ਵਿੱਚ ਐਸੇ ਮਨੁੱਖ ਹਨ ਘੁੰਮ ਰਹੇ ਨੇ ਅਜੇ ਵੀ ਜਿਨ੍ਹਾਂ ਨੂੰ ਵੇਖ ਕੇ ਲੋਕੀ ਕਹਿੰਦੇ ਨੇ ਕਿ ਰਾਜਨੀਤਿਕ ਤੌਰ ਤੇ ਇਹਨਾਂ ਦੀ ਮੌਤ ਹੋ ਚੁੱਕੀ ਹੈ ਕਿਸੇ ਵਕਤ ਉਹਨਾਂ ਦੀ ਗੱਲ ਚੱਲਦੀ ਸੀ ਕਿਸੇ ਵਕਤ ਰਾਜਨੀਤੀ ਦੇ ਆਸਮਾਨ ਤੇ ਸੂਰਜ ਦੀ ਤਰ੍ਹਾਂ ਚਮਕਦੇ ਸਨ ਅੱਜ ਤਾਰਿਆਂ ਦੀ ਤਰ੍ਹਾਂ ਟਿਮਟਮਾਣਾ ਵੀ ਨਹੀਂ ਹੈ ਖਤਮ ਹੋ ਗਏ ਰਾਜਨੀਤੀ ਦੇ ਵਿੱਚ ਅੱਜ ਗੱਲ ਨਹੀਂ ਹੈ ਅੱਜ ਚਰਚਾ ਨਹੀਂ ਹੈ ਤੋਂ ਕਹਿ ਦਿੱਤਾ ਜਾਂਦਾ ਹੈ ਫਲਾਣੇ ਦੀ ਰਾਜਨੀਤਿਕ ਤੌਰ ਤੇ ਮੌਤ ਹੋ ਗਈ ਖਤਮ ਹੋ ਗਏ ਧਾਰਮਿਕ ਮੌਤ ਇੱਕ ਰੂਹਾਨੀ ਮੌਤ ਵੀ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਉਸ ਦਾ ਜ਼ਿਕਰ ਕਰਦੇ ਨੇ ਆਖਾਂ ਜੀਵਾ ਬਿਸਰੇ ਮਰ ਜਾਓ ਏ ਅਕਾਲ ਪੁਰਖ ਜਦ ਮੈਂ ਤੇਰੀ ਚਰਚਾ ਕਰਦਾ ਤੇਰਾ ਜ਼ਿਕਰ ਕਰਦਾ ਤੇਰੀ ਉਸਤਤ ਕਰਦਾ ਤੇਰੀ ਯਾਦ ਅੰਦਰ ਚੱਲਦੀ ਹੈ ਤੂੰ ਜ਼ਿੰਦਾ ਰਹਿਣਾ ਤੇ ਜਦ ਨਹੀਂ ਅੰਦਰ ਯਾਦ ਚੱਲਦੀ ਤੂੰ ਮਰ ਜਾਣਾ ਮਰਣੰ ਬਿਸਰਣੰ ਗੋਬਿੰਦੇ ਜੀਵਣੰ ਹਰ ਨਾਮ ਧਿਆਵਣੇ ਗੋਬਿੰਦ ਨੂੰ ਭੁੱਲ ਜਾਣਾ ਪ੍ਰਮਾਤਮਾ ਨੂੰ ਭੁੱਲ ਜਾਣਾ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਕਹਿੰਦੇ ਮੌਤ ਹੈ ਪਰ ਰੂਹਾਨੀ ਮੌਤ ਹੈ ਅਧਿਆਤਮਕ ਮੌਤ ਸਰੀਰਕ ਤੌਰ ਤੇ ਮਨੁੱਖ ਜ਼ਿੰਦਾ ਹੋਵੇ ਬੌਧਿਕ ਤੌਰ ਤੇ ਮਨੁੱਖ ਜ਼ਿੰਦਾ ਹੋਵੇ ਪਰ ਅੰਦਰ ਪ੍ਰਮਾਤਮਾ ਦਾ ਚਿੰਤਨ ਨਾ ਹੋਵੇ ਤਾਂ ਸਤਪੁਰਸ਼ ਕਹਿੰਦੇ ਨੇ ਇਹ ਰੋਹਾਨੀ ਤੌਰ ਤੇ ਮਰਦਾ ਹੈ ਇਹ ਧਾਰਮਿਕ ਤੌਰ ਤੇ ਮਰਿਆ ਹੋਇਆ ਹੈ ਧਰਮ ਦੀ ਦੁਨੀਆ ਦੇ ਵਿੱਚ ਤੇ ਇਹ ਬਿਲਕੁਲ ਖਤਮ ਹੈ ਇਹਦੀ ਕੋਈ ਗੱਲ ਨਹੀਂ ਹੈ ਤੋ ਭੈ ਮੌਤ ਦਾ ਹੈ ਚਾਹੇ ਇਹ ਮੌਤ ਰਾਜਨੀਤਿਕ ਹੋਵੇ ਸਮਾਜਿਕ ਹੋਵੇ ਧਾਰਮਿਕ ਹੋਵੇ ਸਰੀਰਕ ਹੋਵੇ ਜਾਂ ਆਰਥਿਕ ਹੋਵੇ ਭੈ ਮੌਤ ਤੋਂ ਹੀ ਲੱਗਦਾ ਕਿਉਂਕਿ ਮੌਤ ਦੇ ਵਿੱਚ ਮਨੁੱਖ ਮਿਟਦਾ ਹੈ ਖਤਮ ਹੁੰਦਾ ਹੈ ਤੇ ਖਤਮ ਹੋਣਾ ਨਹੀਂ ਚਾਹਦਾ ਕਾਰਨ ਅਧੂਰਾ ਹੈ ਅਗਰ ਪੂਰਨ ਹੋ ਜਾਏ ਤਾਂ ਫਿਰ ਮੌਤ ਅਨੰਦਾਇਕ ਬਣ ਜਾਂਦੀ ਹੈ ਭਗਤ ਸ਼ਰਮੌਰ ਸ੍ਰੀ ਕਬੀਰ ਜੀ ਮਹਾਰਾਜ ਦਾ ਵਾਕ ਜਿਸ ਮਰਣੇ ਤੇ ਜਗ ਡਰੇ ਮੇਰੇ ਮਨ ਆਨੰਦ ਮਰਣੇ ਹੀ ਤੇ ਪਾਈਏ ਪੂਰਨ ਪਰਮ ਆਨੰਦ ਮੌਤ ਕਾ ਆਨੰਦ ਬਣ ਗਈ ਕਿਉਂਕਿ ਜੀਵਨ ਦੀ ਲਾਲਸਾ ਨਹੀਂ ਰਹੀ ਤੇ ਜੀਵਨ ਦੀ ਲਾਲਸਾ ਕਿਉਂ ਨਹੀਂ ਰਹੀ ਜੀਵਨ ਦਾ ਜੋ ਲਕਸ਼ ਸੀ ਉਹਦੀ ਪ੍ਰਾਪਤੀ ਹੋ ਗਈ ਜੀਵਨ ਦਾ ਜੋ ਨਿਸ਼ਾਨਾ ਸੀ ਉਸ ਤੱਕ ਪਹੁੰਚ ਗਏ ਜ਼ਿੰਦਗੀ ਦੀ ਜੋ ਮੰਜ਼ਿਲ ਸੀ ਉਹ ਪ੍ਰਾਪਤ ਹੋ ਗਈ ਜਦ ਪਿਕਾਣਾ ਮਿਲ ਗਿਆ ਘਰ ਤੱਕ ਪਹੁੰਚ ਗਏ ਤੇ ਹੁਣ ਇਹ ਜਿਹੜਾ ਜੀਵਨ ਹੈ ਇਸ ਮਾਰਗ ਨੂੰ ਕੀ ਕਰੀਏ ਘਰ ਤੇ ਪਹੁੰਚ ਕੇ ਮਨੁੱਖ ਮਾਰਗ ਤੋਂ ਕਿਨਾਰਾ ਕੱਸ਼ ਹੋ ਜਾਂਦਾ ਇੱਕ ਪਾਸੇ ਹੋ ਜਾਂਦਾ ਹੈ ਤਾਂ ਜਿਸ ਦਿਨ ਪ੍ਰਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ ਜੀਵਨ ਦੀ ਲਾਲਸਾ ਖਤਮ ਤੇ ਜਿੱਥੇ ਜੀਵਨ ਦੀ ਲਾਲਸਾ ਖਤਮ ਉੱਥੇ ਮਰਨ ਦਾ ਭੈ ਵੀ ਖਤਮ ਆਦ ਕਾਲ ਤੋਂ ਲੋਕੀ ਕੋਸ਼ਿਸ਼ ਕਰਦੇ ਰਹੇ ਨੇ ਕਿ ਉਮਰ ਵੱਡੀ ਕਰੀਏ ਔਰ ਇਸ ਤਰ੍ਹਾਂ ਦਾ ਆਬੇ ਹਯਾਤ ਇਸ ਤਰ੍ਹਾਂ ਦੇ ਕੁਸਤੇ ਵੈਦ ਲੋਗ ਬਣਾਉਂਦੇ ਰਹਿੰਦੇ ਨੇ ਜਿਹਦੇ ਨਾਲ ਮਨੁੱਖ ਵੱਡੀ ਉਮਰ ਭੋਗ ਸਕੇ ਅਮਰ ਫਲ ਦੀ ਦਾਸਤਾਨਾਂ ਵੀ ਧਰਮ ਗ੍ਰੰਥਾਂ ਵਿੱਚ ਮਿਲਦੀਆਂ ਨੇ ਜਿਹਨੂੰ ਖਾ ਕੇ ਬੰਦਾ ਅਮਰ ਹੋ ਜਾਂਦਾ ਹੈ ਅਮਰ ਫਲ ਲੱਗਦਾ ਹੈ ਕੋਈ ਬੂਟੀ ਕੋਈ ਦਵਾਈ ਇਸ ਢੰਗ ਦੀ ਮਨੁੱਖ ਤਲਾਸ਼ ਕਰਦਾ ਰਿਹਾ ਜਿਸ ਦੇ ਨਾਲ ਜ਼ਿਆਦਾ ਦਿਨ ਤੱਕ ਜੀ ਸਕੇ ਜ਼ਿਆਦਾ ਦਿਨ ਇਸ ਪ੍ਰithvi 'ਤੇ ਸਵਾਸ ਲੈ ਸਕੇ ਇਸ ਲਾਂਸਾ ਨੇ ਤਰ੍ਹਾਂ-ਤਰੰ ਦੀ ਜੜੀ-ਬੂਟੀਆਂ ਨੂੰ ਜਨਮ ਦਿੱਤਾ ਕੁਸ਼ਤਿਆਂ ਨੂੰ ਜਨਮ ਦਿੱਤਾ ਆਬੇ ਹयात ਦੀ ਤਲਾਸ਼ ਕਰਨ ਦਿੱਤੇ ਮਨੁੱਖ ਨੂੰ ਮਜਬੂਰ ਕੀਤਾ ਔਰ ਅਮਰ ਫਲ ਦੀ ਤਲਾਸ਼ ਕਰਨ ਲੱਗਿਆ ਮਨੁੱਖ ਨੇ ਆਪਣੀ ਜ਼ਿੰਦਗੀ ਬਿਥੇਤ ਕੀਤੀ ਦੂਜੇ ਪਾਸੇ yogi ਸਵਾਸਾਂ ਨੂੰ ਰੋਕ ਕੇ ਬੈਠੇ ਨੇ ਇਸ ਵਾਸਤੇ ਉਮਰ ਲੰਬੀ ਕਰਨੇ ਜ਼ਿਆਦਾ ਜੀ ਲਈਏ ਤੇ ਜੀਵਣਾ ਤੇ ਇਹ ਸਵਾਸ ਹੈ ਇਸ ਪੂੰਜੀ ਨੂੰ ਬਚਾ ਲਈਏ ਪੂੰਜੀ ਨੂੰ ਅਗਰ ਜ਼ਮੀਨ ਦੇ ਵਿੱਚ ਦਫਨ ਹੀ ਕਰ ਦੇਈ ਗਏ ਤਾਂ ਕਿਸੇ ਕੰਮ ਦੀ ਨਹੀਂ ਹੈ ਇਹ ਠੀਕ ਹੈ ਪੂੰਜੀ ਦਾ ਮਨੁੱਖ ਪੂੰਜੀਪਤੀ ਬਣਿਆ ਰਹਿੰਦਾ ਹੈ ਲੇਕਿਨ ਪੂੰਜੀ ਕਿਸੇ ਕੰਮ ਨਹੀਂ ਨਾ ਕਿਸੇ ਦੇ ਕੰਮ ਆਈ ਨਾ ਆਪਣੇ ਕੰਮ ਆਈ ਸਵਾਸਾਂ ਨੂੰ ਰੋਕ ਕੇ ਜੋ ਬੈਠ ਗਿਆ ਹੈ ਜੀਵਨ ਵਿਅਰਥ ਗਵਾ ਰਿਹਾ ਹੈ ਸਮਾਂ ਵਿਅਰਥ ਜਾਇਆ ਕਰ ਰਿਹਾ ਹੈ ਲੇਕਿਨ ਲੰਬੀ ਜ਼ਿੰਦਗੀ ਭੋਗਣ ਦੀ ਲਾਲਸਾ ਇਸ ਤਰ੍ਹਾਂ ਦੀ ਸਾਧਨਾ ਕਰਨ ਦੇ ਉੱਤੇ ਵੀ ਮਜਬੂਰ ਕਰਦੀ ਹੈ ਔਰ ਇਸ ਤਰ੍ਹਾਂ ਦੀ ਸਾਧਨਾ ਜੇ ਕਿਸੇ ਦੀ ਸਫਲ ਹੋ ਜਾਏ ਤੇ ਸਾਹਿਬ ਕਹਿੰਦੇ ਨੇ ਉਹ ਇਤਨਾ ਜੀਵੇ ਜਿਤਨਾ ਕਿ ਚਾਰ ਯੁਗ ਨੇ ਤੇ ਚਾਰ ਯੁਗ ਹੈ ਕਿਉਂ ਉਸ ਦੀ ਜ਼ਿੰਦਗੀ ਇਤਨੀ ਲੰਬੀ ਹੋਵੇ ਕਿ ਹੋਰ 10 ਗੁਣਾ ਵੱਧ ਜਾਏ ਸਾਰੀ ਦੁਨੀਆ ਵਿੱਚ ਉਹਦਾ ਜਸ ਹੋਵੇ ਸਾਰੀ ਦੁਨੀਆ ਵਿੱਚ ਉਹ ਜਾਣਿਆ ਜਾਏ ਤੇ ਜਿੱਧਰ ਜਾਵੇ ਉਹਦੇ ਨਕਸ਼ੇ ਕਦਮ ਤੇ ਚੱਲਣ ਵਾਸਤੇ ਹਰ ਇੱਕ ਤਿਆਰ ਹੋਵੇ ਹਰ ਇੱਕ ਦੀ ਰਸਨਾ ਦਿੱਤੇ ਉਸ ਦੀ ਕੀਰਤੀ ਹੋਵੇ ਉਸ ਦੀ ਮਹਿਮਾ ਹੋਵੇ ਪਰ ਜੋ ਪ੍ਰਮਾਤਮਾ ਦੀ ਨਿਗਾਹ ਦੇ ਥੱਲੇ ਨਹੀਂ ਆਇਆ ਤਾਂ ਸਾਹਿਬ ਕਹਿੰਦੇ ਨੇ ਅਗਾ ਚੱਲ ਕੇ ਇਸ ਦੀ ਕਿਸੇ ਨੇ ਗੱਲ ਨਹੀਂ ਪੁੱਛਣੀ ਤੇ ਹੋਵੇਗਾ ਕਿ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਕੀਤਾ ਅੰਦਰ ਕੀਟ ਕਰ ਦੋਸੀ ਦੋਸ ਦਰੇ ਕੀੜਿਆਂ ਦੇ ਚੋਂ ਕੀੜਾ ਸਭ ਤੋਂ ਨਿਖਿਧ ਹੈ ਬਿਸ਼ਟਾ ਦਾ ਕੀੜਾ ਉੱਤਮ ਕੀੜੇ ਵੀ ਹੈਗੇ ਨੇ ਜਿਵੇਂ ਰੇਸ਼ਮ ਦਾ ਕੀੜਾ ਸ਼ੈਤੂਦ ਦੇ ਪੱਤੇ ਖਾਂਦਾ ਹੈ ਰੇਸ਼ਮ ਉਗਲਦਾ ਉਸ ਕੀੜੇ ਨੂੰ ਵੇਖ ਕੇ ਅਸੀਂ ਘਰਣਾ ਨਹੀਂ ਕਰ ਸਕਦੇ ਪਰ ਜੋ ਬਿਸ਼ਟਾ ਦੇ ਚੀ ਰੁੱਲ ਰਿਹਾ ਹੈ ਬਿਸ਼ਟਾਈ ਖਾਰੇ ਆਂ ਔਰ ਬਿਸ਼ਟਾ ਹੋ ਗਿਆ ਕੀੜਿਆਂ ਦੇ ਚੋਂ ਇਹ ਨਿਖਿਧ ਕੀੜਾ ਹੈ ਤੋ ਕੋਈ ਇਤਨੀ ਮਹਿਮਾ ਦਾ ਮਾਲਕ ਹੋਵੇ ਤੇ ਪ੍ਰਮਾਤਮਾ ਦੀ ਨਿਗਾਹ ਦੇ ਥੱਲੇ ਨਹੀਂ ਆਇਆ ਸਹਿਬ ਕਹਿੰਦੇ ਨੇ ਕੀੜਿਆਂ ਵਿੱਚ ਐਸਾ ਕੀੜਾ ਬਣੇਗਾ ਜੋ ਬਿਸ਼ਟਾ ਦਾ ਕੀੜਾ ਹੈ ਨਿਖਿਧ ਕੀੜਾ ਕੀਟਾ ਅੰਦਰ ਕੀਟ ਕਰ ਦੋਸੀ ਦੋਸਤ ਰਹੇ ਇਸ ਦੋਸ਼ੀ ਦੇ ਉੱਤੇ ਤਰ੍ਹਾਂ-ਤਰ੍ਹਾਂ ਦੇ ਦੋਸ਼ ਆਇਦ ਹੋਣਗੇ ਕਿ ਤੂੰ ਮਨੁੱਖ ਦੀ ਨਜ਼ਰਾਂ ਤੋਂ ਉੱਚਾ ਉੱਠਣ ਦੀ ਕੋਸ਼ਿਸ਼ ਕੀਤੀ ਪਰਮਾਤਮਾ ਦੀ ਨਿਗਾਹ ਥੱਲੇ ਆਉਣ ਦੀ ਕੋਸ਼ਿਸ਼ ਨਾ ਕੀਤੀ ਤੂੰ ਝੂਠਾ ਸਨਮਾਨ ਪ੍ਰਾਪਤ ਕਰਨ ਦੀ ਕੋਸ਼ਿਸ਼ ਕੀਤੀ ਤੂੰ ਸੱਚੀ ਇੱਜ਼ਤ ਮਾਣ ਵਡਿਆਈ ਪ੍ਰਾਪਤ ਕਰਨ ਦੀ ਕੋਸ਼ਿਸ਼ ਨਾ ਕੀਤੀ ਅੰਜਾਮ ਕੀ ਹੋਇਆ ਕੀਤਾ ਅੰਦਰ ਕੀਟ ਕਰ ਦੋਸੀ ਦੋਸਤ ਦਰੇ ਪਰ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਅੱਗੇ ਫਰਮਾਨ ਕਰਦੇ ਨੇ ਪ੍ਰਮਾਤਮਾ ਦੇ ਦਰਵਾਜ਼ੇ ਹਮੇਸ਼ਾ ਲਈ ਕਿਸੇ ਵਾਸਤੇ ਬੰਦ ਨਹੀਂ ਅਗਰ ਕੋਈ ਦੁਆਰ ਤੇ ਦਸਤਕ ਦੇਵੇ ਭਾਵੇਂ ਮੁੱਦਤ ਬਾਅਦ ਦੇਵੇ ਕਿਸੇ ਵਕਤ ਵੀ ਦੇਵੇ ਪ੍ਰਮਾਤਮਾ ਦੁਆਰ ਖੋਲਣ ਨੂੰ ਤਿਆਰ ਹੈ ਇਸ ਵਾਸਤੇ ਸਤਿਗੁਰੂ ਕਹਿੰਦੇ ਨੇ ਨਾਉ ਨਿਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਉਹ ਐਸਾ ਬਖਸ਼ਿੰਦ ਹੈ ਐਸਾ ਦਿਆਲੂ ਹੈ ਜਿਹਦੇ ਕੋਲ ਕੋਈ ਵੀ ਗੁਣ ਨਾ ਆਵੇ ਪਰ ਉਸ ਦਾ ਦਵਾਰ ਖਟਖਟਾ ਦੇਵੇ ਗੁਣਾ ਨਾਲ ਉਸ ਦੀ ਝੋਲੀ ਭਰ ਦਿੰਦਾ ਔਰ ਇੱਕ ਗੁਣ ਇਤਨਾ ਮਹਾਨ ਹੈ ਕਿ ਲੱਖਾਂ ਰੁਪਏ ਦੇ ਬਦਲੇ ਵੀ ਬਾਜ਼ਾਰ ਵਿੱਚ ਮਿਲੇਗਾ ਨਹੀਂ ਸਬਰ ਸੰਤੋਖ ਖੇਮਾ ਸੇਲ ਸੰਜਮ ਔਰ ਪ੍ਰਭੂ ਦਾ ਗਿਆਨ ਆਨੰਦ ਰਸ ਬਾਜ਼ਾਰ ਦੇ ਵਿੱਚ ਸਾਰੀ ਪੂੰਜੀ ਵੀ ਖਰਚ ਕਰੀਏ ਤੇ ਨਹੀਂ ਮਿਲੇਗਾ ਪਰ ਪ੍ਰਮਾਤਮਾ ਐਸਾ ਦਿਆਲੂ ਹੈ ਜਿਹੜਾ ਉਸਦੇ ਦਵਾਰ ਦੇ ਉੱਤੇ ਦਸਤਕ ਦੇਂਦਾ ਹੈ ਆਪਣੇ दैवी ਗੁਣਾ ਨਾਲ ਉਹਦੀ ਝੋਲੀ ਭਰ ਦਿੰਦਾ ਹੈ ਤਾਂ ਸਤਿਗੁਰ ਦਾ ਫਰਮਾਨ ਨਾਉ ਨੇਕ ਨਿਰਗੁਣ ਗੁਣ ਕਰੇ ਗੁਣਵੰਤियां ਗੁਣ ਦੇ ਤੇ ਜਿਹੜੇ ਪਹਿਲੇ ਤੋਂ ਹੀ ਗੁਣਵਾਨ ਨੇ ਉਹਨਾਂ ਦੀ ਝੋਲੀ ਵਿੱਚ ਹੋਰ ਗੁਣ ਪਾ ਦਿੰਦਾ ਹੈ ਤੇ ਮਨੁੱਖ ਦੇ ਮਹਾਨਤਾ ਗੁਣਾ ਕਰਕੇ ਕੋਈ ਮਨੁੱਖ ਨਿਖੇਦਾ ਕਿਸ ਤਰ੍ਹਾਂ ਪਹਿਚਾਨ ਹੋਵੇਗੀ ਉਹ ਗੁਣ ਨੇ ਤੇ ਕੋਈ ਮਨੁੱਖ ਮਹਾਨ ਹੈ ਕਿਸ ਤਰ੍ਹਾਂ ਪਹਿਚਾਨ ਹੋਵੇਗੀ ਉਹਦੇ ਕੋਲ ਗੁਣ ਨੇ ਕੋਈ ਪ੍ਰਮਾਤਮਾ ਦੇ ਨੇੜੇ ਚਲਾ ਗਿਆ ਕਿਸ ਤਰ੍ਹਾਂ ਪਹਿਚਾਨ ਹੋਵੇਗੀ ਉਹਦੇ ਕੋਲ ਗੁਣ ਨੇ ਤੇ ਗੁਣ ਸਾਰੇ ਪ੍ਰਮਾਤਮਾ ਦੇ ਨੇ ਜੈਸੇ ਪ੍ਰithvi ਦੇ ਤੇ ਜਿੰਨੀ ਵੀ ਰੋਸ਼ਨੀ ਹੈ ਸਾਰੀ ਦੀ ਸਾਰੀ ਸੂਰਜ ਦੀ ਹੈ ਜਗਤ ਦੇ ਜਿੰਨੇ ਵੀ ਗੁਣ ਨੇ ਸਾਰੇ ਦੇ ਸਾਰੇ ਗੁਣ ਅਕਾਲ ਪੁਰਖ ਦੇ ਨੇ ਪਰਿਪੂਰਣ ਪ੍ਰਮਾਤਮਾ ਦੇ ਨੇ ਤਾਂ ਸਾਬ੍ਹ ਕਹਿੰਦੇ ਨੇ ਜਿਹੜਾ ਗੁਣਵਾਨ ਹੈ ਗੁਣਾ ਨਾਲ ਉਸਦੀ ਹੋਰ ਚੌਲੀ ਭਰ ਦਿੰਦਾ ਉਹ ਪਰਿਪੂਰਣ ਪ੍ਰਮਾਤਮਾ ਜਿਹੜਾ ਉਸ ਦੇ ਦਵਾਰ ਦਿੱਤੇ ਦਸਤਕ ਦਿੰਦਾ ਨਾਉ ਨਿ ਕਿ ਨਿਰਗੁਣੋ ਗੁਣ ਕਰੇ ਗੁਣਵੰਤੇ ਆ ਗੁਣ ਦੇ ਪਿਹਾ ਕੋਏ ਨਾ ਸੋਜੈ ਜੇ ਤਿਸ ਗੁਣ ਕੋਏ ਕਰੇ ਸਾਹਿਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਮੈਂ ਸਮੂ ਜਗਤ ਦਿੱਤੇ ਨਿਗਾਹ ਮਾਰ ਕੇ ਵੇਖ ਲਈਏ ਐਸਾ ਦਾਤਾ ਹੋਰ ਕੋਈ ਵੀ ਨਹੀਂ ਪ੍ਰਮਾਤਮਾ ਵਰਗੀ ਹੋਰ ਕੋਈ ਹਸਤੀ ਨਹੀਂ ਕਿ ਨਿਗੁਣਿਆਂ ਨੂੰ ਗੁਣ ਦੇ ਦੇਵੇ ਤੇ ਗੁਣਵਾਨਾਂ ਦੀ ਝੋਲੀ ਹੋਰ ਗੁਣਾ ਨਾਲ ਭਰ ਦੇਵੇ ਆਨੰਦ ਨਾਲ ਭਰ ਦੇਵੇ ਐਸਾ ਬਖਸ਼ੰਦ ਐਸਾ ਦਿਆਲੂ ਐਸਾ ਸਮਦਰ ਵਿਆਪਕ ਪ੍ਰਮਾਤਮਾ ਵਰਗਾ ਹੋਰ ਕੋਈ ਵੀ ਨਹੀਂ ਤੇਹਾ ਕੋਏ ਨਾ ਸੋਜਈ ਜੇ ਤਿਸ ਗੁਣ ਕੋਈ ਕਰੇ ਇਸ ਤਰ੍ਹਾਂ ਦੇ ਗੁਣ ਕੋਈ ਹੋਰ ਦੇ ਸਕੇ ਪ੍ਰਮਾਤਮਾ ਤੋਂ ਇਲਾਵਾ ਮੈਨੂੰ ਹੋਰ ਕੋਈ ਨਹੀਂ ਦਿਖਾਈ ਦਿੰਦਾ ਔਰ ਵਾਸਤਵਿਕ ਇਹ ਸਹੀ ਖੋਜ ਸਤਪੁਰਸ਼ਾਂ ਦੇ ਸਾਹਮਣੇ ਹੀ ਆਈ ਏ ਕਿ ਦਾਤਾ ਕੇਵਲ ਪ੍ਰਮਾਤਮਾ ਹੈ ਅਕਾਲ ਪੁਰਖ ਹੈ ਔਰ ਉਹ ਦਾਤ ਦੇ ਰਿਹਾ ਹੈ ਦਾਤ ਕੀ ਹੁੰਦੀ ਏ ਜਿਹਦੇ ਬਦਲੇ ਵਿੱਚ ਕੋਈ ਚੁਕਾਣਾ ਨਾ ਪਵੇ ਤੇ ਸਾਨੂੰ ਮਿਲ ਜਾਏ ਇਹ ਜ਼ਿੰਦਗੀ ਸਾਨੂੰ ਦਾਨ ਵਿੱਚ ਮਿਲੀ ਹੈ ਇਹ ਹੱਥ ਤੇ ਪੈਰ ਸਾਨੂੰ ਦਾਨ ਵਿੱਚ ਮਿਲੇ ਨੇ ਇਹ ਕੂਵਤੇ ਗੁਆਈ ਇਹ ਬੋਲਣ ਦੀ ਸ਼ਕਤੀ ਸਾਨੂੰ ਦਾਨ ਵਿੱਚ ਮਿਲੀ ਹੈ ਇਹ ਨੇਤਰ ਸਾਨੂੰ ਦਾਨ ਵਿੱਚ ਮਿਲੇ ਨੇ ਸੋਚਣ ਦੀ ਸ਼ਕਤੀ ਸਾਨੂੰ ਦਾਨ ਵਿੱਚ ਮਿਲੀ ਹੈ ਔਰ ਕੋਈ ਮਨੁੱਖ ਆਪਣੀ ਝੋਲੀ ਵੱਡੀ ਕਰੇ ਤਾਂ ਹੋਰ ਬਹੁਤ ਕੁਝ ਉਸ ਦੀ ਝੋਲੀ ਵਿੱਚ ਪੈ ਜਾਂਦਾ ਹੈ ਉਹ ਦੇਣ ਨੂੰ ਹਰ ਵਕਤ ਤਿਆਰ ਹੈ ਦਰਸ ਲੈਣ ਵਾਲੇ ਦੀ ਝੋਲੀ ਛੋਟੀ ਹੁੰਦੀ ਹੈ ਜਾਂ ਲੈਣ ਵਾਲਾ ਥੱਕ ਜਾਂਦਾ ਹੈ ਦੇਂਦਾ ਦੇ ਲੈਂਦੇ ਥਕ ਪਾਏ ਲੈਣ ਵਾਲਾ ਹੀ ਥੱਕ ਜਾਂਦਾ ਹੈ ਉਹ ਦਿੰਦਿਆਂ ਨਹੀਂ ਥਕਦਾ ਐਸਾ ਉਹ ਦਾਤਾ ਰ ਹੈ ਐਸਾ ਉਹ ਪਰਿਪੂਰਣ ਪ੍ਰਮਾਤਮਾ ਹੈ ਇਸ ਵਾਸਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪ੍ਰਮਾਣਨ ਕਰਦੇ ਨੇ ਸਮਗਰ ਦੁਨੀਆਂ ਦੇ ਉੱਤੇ ਦ੍ਰਿਸ਼ਟੀ ਮਾਰ ਕੇ ਮੈਂ ਵੇਖ ਲਿਆ ਤੇ ਹਾ ਕੋਏ ਨਾ ਸੁੱਝਈ ਇਸ ਤਰ੍ਹਾਂ ਦਾ ਹੋਰ ਕੋਈ ਵੀ ਨਹੀਂ ਜਿਹੜਾ ਇਸ ਤਰ੍ਹਾਂ ਦੇ ਗੁਣਾ ਦੇ ਨਾਲ ਝੋਲੀ ਭਰ ਦੇਵੇ ਰੱਬੀ दैਵੀ ਸੰਪਦਾ ਦੇ ਨਾਲ ਮਾਲਾ-ਮਾਲ ਕਰ ਦੇਵੇ ਇਸ ਤਰ੍ਹਾਂ ਦਾ ਦਾਤਾ ਜਗਤ ਦੇ ਚ ਹੋਰ ਕੋਈ ਨਹੀਂ ਅਕਸਰ ਦੇਖਣ ਦੇ ਚ ਆਇਆ ਕਿ ਬਹੁਤ ਦਫਾ ਮੰਗਿਏ ਵੀ ਤਾਂ ਵੀ ਮਨੁੱਖ ਨਹੀਂ ਦੇਂਦਾ ਪਰ ਪ੍ਰਮਾਤਮਾ ਐਸਾ ਹੈ ਕਿ ਅਣ ਮੰਗਿਆ দান ਦੇਵਣਾ ਕਹੋ ਨਾਉਣ ਇੱਕ ਸੱਚ ਸਮਾਲ ਜਿਓ ਉਤੇ ਐ ਸਭ ਅਖਸ਼ਿੰਦ ਹੈ ਉਤੇ ਐਸਾ ਦਿਆਲੂ ਹੈ ਅਣ ਮੰਗੇ ਝੋਲੀ ਚ ਪਾ ਦਿੰਦਾ ਹੈ ਮਾਂ ਬਾਪ ਮਿਲ ਗਏ ਨੇ ਬਿਨਾ ਮੰਗ ਤੋਂ ਮਿਲੇ ਨੇ ਔਲਾਦ ਮਿਲ ਗਈ ਹੈ ਬਿਨਾ ਮੰਗ ਤੋਂ ਮਿਲ ਗਈ ਹੈ ਸਰੀਰ ਮਿਲ ਗਿਆ ਬਿਨਾ ਮੰਗ ਤੋਂ ਮਿਲ ਗਿਆ ਹੈ ਹੱਥ ਪੈਰ ਮਿਲ ਗਏ ਨੇ ਬਿਨਾ ਮੰਗ ਤੋਂ ਮਿਲ ਗਏ ਨੇ ਸੂਰਜ ਦੀ ਰੋਸ਼ਨੀ ਬਿਨਾ ਮੰਗ ਤੋਂ ਮਿਲੀ ਹੈ ਘਰ ਦੇ ਵਿੱਚ ਜਿਵੇਂ ਬਿਜਲੀ ਜਲਦੀ ਤੇ ਮਹੀਨੇ ਬਾਅਦ ਬਿੱਲ ਦਿੰਦੇ ਆ ਸਦੀਆਂ ਤੋਂ ਸੂਰਜ ਰੋਸ਼ਨੀ ਦੇ ਰਿਹਾ ਹੈ ਮਫਦ ਵਿੱਚ ਦੇ ਰਿਹਾ ਹੈ দান ਵਿੱਚ ਦੇ ਰਿਹਾ ਹੈ ਬਦਲੇ ਵਿੱਚ ਅਸੀਂ ਕੁਝ ਨਹੀਂ ਜੁਗਾ ਰਹੇ ਤਾਂ ਐਸਾ ਉਪਰੀਪੂਰਣ ਪਰਮਾਤਮਾ ਦਾਤਾ ਹੈ ਉਸ ਨਾਲ ਦੇ ਸੰਬੰਧ ਵਿੱਚ ਛਿੰਨ ਹੋ ਗਏ ਨੇ ਟੁੱਟ ਗਏ ਨੇ ਇਹ ਮਨੁੱਖ ਦੀ ਬਦਕਿਸਮਤੀ ਹੈ ਤੇ ਟੁੱਟਣ ਦਾ ਇੱਕੋ ਇੱਕ ਕਾਰਨ ਹੈ ਜੀਵਨ ਦੀ ਲਾਲਸਾ ਤੇ ਮਰਨ ਦਾ ਬਹਿ ਹਰ ਵਕਤ ਜੀਵਨ ਦੀ ਲਾਲਸਾ ਦੇ ਚ ਰਹਿਣਾ ਤੇ ਹਰ ਵਕਤ ਮਰਨ ਦੇ ਭੈ ਦੇ ਚ ਰਹਿਣਾ ਕਈ ਮਨੁੱਖ ਤੇ ਇਤਨੇ ਭੈ ਭੀਤ ਆਉਂਦੇ ਨੇ ਕਿ ਅੱਠੇ ਪੈਰ ਉਹਨਾਂ ਦੇ ਦਿਮਾਗ ਚੋਂ ਇਹ ਗੱਲ ਕਿਦਰੇ ਨਿਕਲਦੀ ਹੀ ਨਹੀਂ ਕਿ ਮੈਂ ਬਿਮਾਰ ਨਾ ਪੈ ਜਾਵਾਂ ਮੈਂ ਮਰ ਨਾ ਜਾਵਾਂ ਬਣੀ ਬਣਾਈ ਪ੍ਰਤਿਸ਼ਠਾ ਮੇਰੀ ਖਤਮ ਨਾ ਹੋ ਜਾਏ ਕਮਾਇਆ ਹੋਇਆ ਧਨ ਕਿਦਰੇ ਮੇਰਾ ਨਾਸ ਨਾ ਹੋ ਜਾਏ ਇਸ ਤਰ੍ਹਾਂ ਦੇ ਨਾਸ ਹੋਣ ਦਾ ਭੈ ਹਰ ਵਕਤ ਜੋ ਹੈ ਬਣਿਆ ਰਹਿੰਦਾ ਹੈ ਲਹਜ਼ਾ ਜੀਵਨ ਦੀ ਲਾਲਸਾ ਦਾ ਬੋਝ ਦਿਲ ਦਿਮਾਗ ਦੇਤੇ ਅਸਵਾਰ ਰੱਖਦੇ ਨੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਮਰਣੇ ਕੀ ਚਿੰਤਾ ਨਹੀਂ ਕਿਉਂ ਜੀਵਨ ਕੀ ਨਹੀਂ ਆਸ ਤੂੰ ਸਰਬ ਜੀ ਆਉਂ ਪਿਤ ਪਾਲਈ ਲੇਖੇ ਸਾਸ ਗਿਰਾਸ اے ਅਕਾਲ ਪੁਰਖ ਸਾਨੂੰ ਮਰਨ ਦਾ ਭੈ ਨਹੀਂ ਰਿਹਾ ਕਿਉਂ ਜੀਵਨ ਦੀ ਲਾਲਸਾ ਹੀ ਨਹੀਂ ਰਹੀ ਇਹ ਅਵਸਥਾ ਬਣਦੀ ਏ ਉਹਨਾਂ ਭਗਤਾਂ ਦੇ ਜਿਨ੍ਹਾਂ ਨੂੰ ਪੂਰਨ ਪ੍ਰਮਾਤਮਾ ਮਿਲ ਗਏ ਪ੍ਰਮਾਤਮਾ ਦੇ ਮਿਲਦੇ ਆਂ ਜੀਵਨ ਦੀ ਲਾਲਸਾ ਖਤਮ ਪ੍ਰਮਾਤਮਾ ਦੇ ਮਿਲਦੇ ਆਂ ਮਰਨ ਦਾ ਭੈ ਖਤਮ ਪ੍ਰਮਾਤਮਾ ਦੇ ਮਿਲਦੇ ਆਂ ਗੁਣਾ ਨਾਲ ਝੋਲੀ ਭਰ ਗਏ ਔਰ ਇੱਕ ਇੱਕ ਗੁਣ ਐਸਾ ਰਸ ਦਿੰਦਾ ਐ ਐਸਾ ਵਿਸਮਾਦ ਦਿੰਦਾ ਐ ਐਸੀ ਸਮਾਧੀ ਵਿੱਚ ਮਨੁੱਖ ਨੂੰ ਲੈ ਜਾਂਦਾ ਐ ਜਿਸ ਰਸ ਦੇਤੇ ਜਿਸ ਅਨੰਦ ਦੇਤੇ ਦੁਨੀਆ ਦੇ ਸਾਰੇ ਰਸ ਕੁਰਬਾਨ ਕੀਤੇ ਜਾਂਦੇ ਨੇ ਦੁਨੀਆ ਦੇ ਸਾਰੇ ਸੁੱਖ ਕੁਰਬਾਨ ਕੀਤੇ ਜਾ ਸਕਦੇ ਨੇ لہذا ਇਸ ਤਰ੍ਹਾਂ ਦੇ ਸੁੱਖ ਤੇ ਆਨੰਦ ਨਾਲ ਭਗਤਾਂ ਦੀ ਝੋਲੀ ਹਮੇਸ਼ਾ ਭਰੀ ਰਹਿੰਦੀ ਹੈ ਸਾਇਬ ਕਹਿੰਨੇ ਉਹ ਪਰਿਪੂਰਨ ਪਰਮਾਤਮਾ ਇਸ ਤਰ੍ਹਾਂ ਦੇ दैਵੀ ਗੁਣਾ ਨਾਲ ਭਗਤਾਂ ਦੀ ਝੋਲੀ ਭਰ ਦਿੰਦਾ ਹੈ ਔਰ ਉਹਨਾਂ ਨੂੰ ਸਦੀਵੀ ਪ੍ਰਸੰਤਾ ਪ੍ਰਦਾਨ ਕਰ ਦਿੰਦਾ ਹੈ